ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਗਾਦੜੀਵਾਲਾ। ਗਾਦੜੀਵਾਲਾ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਜੀਰੇ ਸ਼ਹਿਰ ਦੇ, ਤਹਿਸੀਲ ਵੀ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ। ਸਰਦਾਰ ਬੂਟਾ ਸਿੰਘ ਹੁਣਾਂ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਹੁਣੀ ਕਰਦੇ ਆ, ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ। ਵੀਡੀਓ ਆਪਣੀ ਪਹਿਲੀ ਹੈ ਇਸ ਘਰ ਤੋਂ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰ ਲਈਏ ਤੇ ਮਈਆ ਸਿੰਘ ਵਾਲਾ ਪਿੰਡ ਵੀ ਬਿਲਕੁਲ ਨਜ਼ਦੀਕ, ਵਕੀਲਾਂ ਵਾਲਾ, ਮਿਹਰ ਸਿੰਘ ਵਾਲਾ ਤੇ ਫੇਰੋਂਗੇ, ਇਹ ਬਿਲਕੁਲ ਨਜ਼ਦੀਕ ਨਾਲ ਲੱਗਦੇ ਪਿੰਡ ਆ। ਤੇ ਜਿਹੜਾ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਆ, ਠੀਕ ਆ ਜੀ, ਤੇ ਬਾਈਪਾਸ ਪੁਲ ਬਣਿਆ ਜਿਹੜਾ ਬਿਲਕੁਲ ਜੀਰੇ ਵਾਲਾ, ਇਹਦੇ ਬਿਲਕੁਲ ਨਜ਼ਦੀਕ। ਤੇ ਜੇਕਰ ਆਪਾਂ ਮੇਨ ਗੱਲ ਕਰ ਲਈਏ, ਠੀਕ ਹੈ ਜੀ, ਤਾਂ ਤਕਰੀਬਨ ਕੋਈ 5-7 ਕਿੱਲਿਆਂ ਹਟਵਾਂ ਪਿੰਡ ਆ ਲਹਿੰਦੇ ਪਾਸੇ ਵੱਲ, ਬਿਲਕੁਲ ਰੋਡ ਦੇ ਉੱਪਰ। ਸੋ ਸਾਰੇ ਭਰਾ ਜਾਣਦੇ ਆ ਜਿਹੜੇ ਇਸ ਏਰੀਆ ਦੇ ਲੋਕਲ ਨੇੜੇ ਤੇੜੇ ਬਿਲੋਂਗ ਕਰਦੇ ਆ। ਤੇ ਜੇ ਕੋਈ ਮੇਰਾ ਵੀਰ ਮਾਝੇ ਤੋਂ ਆ ਰਿਹਾ, ਠੀਕ ਆ ਜੀ, ਤੇ ਹਰੀਕਾ ਪੱਤਨ ਜਦੋਂ ਬਿਲਕੁਲ ਆਪਾਂ ਕ੍ਰਾਸ ਕਰਕੇ, ਠੀਕ ਆ ਜੀ, ਮਖੂ ਆਉਣੇ ਤੇ ਮਖੂ ਤੋਂ 15 ਕਿਲੋਮੀਟਰ ਤੁਹਾਨੂੰ ਜਿਹੜਾ ਸਫ਼ਰ ਤੈਅ ਕਰਨਾ ਪਊਗਾ ਤੇ ਤੁਸੀਂ ਜੀਰੇ ਵਿਜ਼ਿਟ ਕਰ ਜਾਓਗੇ। ਤੇ ਬਾਕੀ ਪੂਰੀ ਗੱਲਬਾਤ ਕਰਾਂਗੇ ਅੱਜ ਇਸ ਵੀਡੀਓ ਦੇ ਵਿੱਚ। ਜੇਕਰ ਆਪਾਂ ਨਗਾਂ ਦੀ ਗੱਲ ਕਰ ਲਈਏ ਤੇ ਟੋਟਲ 5 ਐਨੀਮਲ ਤੁਹਾਨੂੰ ਦਿਖਾਉਣੇ ਆ। ਤਿੰਨ ਮੱਝਾਂ ਦਿਖਾਵਾਂਗੇ ਤੁਹਾਨੂੰ, ਮੱਝਾਂ ਝੋਟੀਆਂ ਤਿੰਨ ਨੇ, ਤਿੰਨੇ ਗੱਭਣ ਪਸ਼ੂ ਆ। ਇੱਕ ਵਹਿੜ ਦਿਖਾ ਦਾਂਗੇ, ਤੋਕੜ ਵਹਿੜ ਆ, ਤੇ ਇੱਕ ਔਂਸਰ ਵੱਛੀ ਦਿਖਾਵਾਂਗੇ ਜਰਸੀ ਨਸਲ ਦੀ। ਸਭ ਤੋਂ ਪਹਿਲਾਂ ਜਿਹੜੀਆਂ ਦੋਸਤੋ ਮੱਝਾਂ ਦਿਖਾਵਾਂਗੇ ਆਪਾਂ ਤੁਹਾਨੂੰ, ਤਿੰਨ ਗੱਭਣ, ਇੱਕ ਪੂਰੀ ਤਿਆਰੀ ਤੇ ਆ ਬੂਰੀ ਮੱਝ। ਸੋ ਕਾਫੀ ਭੈਣ ਭਰਾ ਆਪਣੇ ਫੋਨ ਕਾਲਾਂ ਕਰਦੇ ਆ, ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਬੂਰੀ ਮੱਝ ਖਰੀਦਣੀ ਆ, ਬੂਰੀ ਝੋਟੀ ਖਰੀਦਣੀ ਆ। ਇੱਕ ਬਹੁਤ ਸੋਹਣੀ ਚੰਗੀ ਜੰਮੀ ਪਲੀ ਫੁੱਲ ਵਜਨ ਲੋਡ ਦੇ ਵਿੱਚ ਇੱਕ ਬੂਰੀ ਤੁਹਾਨੂੰ ਆਪਾਂ ਮੱਝ ਦਿਖਾ ਦਿਆਂਗੇ। ਸੋ ਪ੍ਰੋਪਰ ਡਿਟੇਲ ਦੇ ਵਿੱਚ ਚੱਲਦੇ ਆ, ਕਰਦੇ ਆ ਪੂਰੀ ਗੱਲਬਾਤ। ਇੱਕ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, 6 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਸ਼ਾਮ ਦੇ 4 4:30 ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸਰਦਾਰ ਬੂਟਾ ਸਿੰਘ ਜੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਭਾਜੀ ਕਾਇਮ ਸਿਹਤਾਂ?
ਮੈਂ ਕਿਹਾ ਜੀ ਵਧੀਆ, ਬਹੁਤ ਵਧੀਆ ਜੀ।
ਅੱਛਾ ਵੀਰ ਜੀ, ਕੰਮ ਦੀ ਗੱਲ ਕਰ ਲਈਏ, ਜੇ ਆਪਾਂ ਵਪਾਰ ਲਾਈਨ ਦੀ ਗੱਲ ਕਰ ਲਈਏ ਤੇ ਕਿੰਨੇ ਕੁ ਲੰਬੇ ਸਮੇਂ ਤੋਂ ਕਰਦੇ ਆ ਰਹੇ ਜੀ?
ਆਪਾਂ ਨੂੰ ਹੋ ਗਏ ਜੀ 15 ਕੁ ਸਾਲ।
15 ਕੁ ਸਾਲ ਦਾ ਸਮਾਂ ਹੋ ਗਿਆ।
ਹਾਂਜੀ।
ਤੇ ਜ਼ਿਆਦਾਤਰ ਪਸ਼ੂ ਆਪਣੇ ਕੋਲ ਜ਼ਿਆਦਾ ਜਿਵੇਂ ਮੱਝਾਂ, ਵਹਿੜਾਂ, ਇਹ ਦੋਵਾਂ ਕੈਟਾਗਰੀਆਂ ਦੀਆਂ ਆਉਂਦੀਆਂ ਜਾਂ ਜ਼ਿਆਦਾ ਮੱਝਾਂ ਲਿਆਉਣ ਦੇ ਵਿੱਚ ਵਿਸ਼ਵਾਸ ਦਾ?
ਨਾ ਜੀ, ਦੋਵੇਂ ਹੀ, ਮੱਝਾਂ ਵੀ ਗਾਵਾਂ ਵੀ।
ਮੱਝਾਂ ਗਾਵਾਂ ਦੋਵੇਂ ਆਉਂਦੀਆਂ ਨੇ।
ਹਾਂਜੀ।
ਠੀਕ ਹੈ ਜੀ। ਅੱਜ ਵੈਸੇ ਮੱਝਾਂ ਆਪਾਂ ਤੁਹਾਡੇ ਕੋਲ ਜਿਹੜੀਆਂ ਤਿੰਨ ਦਿਖਾਉਣੀਆਂ, ਜਿਹੜੀਆਂ ਮੈਨੂੰ ਲੱਗਦਾ ਵੀ ਕੱਦ ਬੁੱਤ ਵਾਲੇ ਪਾਸਿਓਂ ਵੀ, ਹਾਈਟ ਲੈਂਥ ਵਾਲੇ ਪਾਸਿਓਂ ਵੀ ਪੂਰੀਆਂ ਵੱਡੀਆਂ ਨੇ।
ਹਾਂਜੀ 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 ਹਾਂਜੀ, ਪੂਰੀਆਂ ਵੱਡੀਆਂ।
ਠੀਕ ਹੈ ਜੀ।
ਹਾਂਜੀ
ਤੇ ਇੱਕ ਬੂਰੀ ਦਾ ਨਗੀਨਾ, ਵੈਸੇ ਸ਼ੌਂਕ ਵੀਰਾਂ ਦਾ ਕਾਫੀ ਹੁੰਦਾ, ਆਪਣੇ ਭੈਣ ਭਰਾ ਬੜੀ ਡਿਮਾਂਡ ਕਰਦੇ ਰਹਿੰਦੇ ਜਦੋਂ ਵੇਖੀਦਾ ਵੀ ਬੂਰੀ ਦੇ ਵਿੱਚ ਮੱਝ ਲੱਭਦੇ ਫਿਰਦੇ ਹੁੰਦੇ ਆ।
ਹਾਂਜੀ ਹਾਂਜੀ
ਇੱਕ ਬੂਰੀ ਦਾ ਵੀ ਤੁਸੀਂ ਸ਼ੌਂਕ ਪੁਗਾਤਾ ਕਿਸੇ ਭਰਾ ਦਾ, ਚਲੋ ਇਹ ਵੀ ਕਿਸੇ ਹਿੱਸੇ ਆ ਜਾਊਗੀ। ਤੇ ਇੱਕ ਇਧਰਲੇ ਪਾਸੇ ਆਪਾਂ ਮੋਟੇ ਤੌਰ ਤੇ ਇੱਕ ਦਿਖਾ ਦਿੰਨੇ ਆ ਭਾਜੀ, ਜਿਹੜੀ ਆਪਣੇ ਕੋਲ ਆਹ ਝੋਟੀ ਸੂਣ ਵਾਲੀ ਆ ਵੱਡੀ ਹਾਈਟ ਲੈਂਥ ਦੇ ਵਿੱਚ।
ਹਾਂਜੀ ਹਾਂਜੀ।
ਸੋ ਇਹ ਵੀ ਝੋਟੀ ਹਜੇ ਕੱਚੀ ਆ, ਮੈਨੂੰ ਲੱਗਦਾ ਵੀ ਤੁਸੀਂ ਦੱਸਿਆ ਵੀ ਸਮਾਂ ਕੋਈ 2 ਮਹੀਨੇ ਦੇ।
ਹਾਂਜੀ, 2 ਮਹੀਨੇ ਲੈਂਦੀ ਸੰਧੂ ਸਾਹਿਬ।
2 ਮਹੀਨੇ।
ਹਾਂਜੀ।
ਤੇ ਇੱਕ ਜਿਹੜੀ ਪਰਲੇ ਪਾਸੇ ਆਪਣੇ ਕੋਲ ਮੈਂ ਝੋਟੀ ਖੜੀ ਹੈ, ਉਹ ਵੀ ਤਕਰੀਬਨ
ਉਹ 22 ਤੋਂ 23 ਕੁ ਦਿਨ ਦੀ ਕੱਚੀ ਆ ਉਹ।
22-23 ਦਿਨ।
ਹਾਂਜੀ।
ਲਓ ਵੀ ਇਹ ਦੋਸਤੋ ਜਿਹੜੀਆਂ ਦੋ ਝੋਟੀਆਂ, ਜਿਹੜੀਆਂ ਦੋ ਮੱਝਾਂ ਝੋਟੀਆਂ ਨੇ, ਠੀਕ ਆ ਜੀ, ਇਹ ਕੱਚੀਆਂ ਨੇ। ਇੱਕ 22 ਕੁ ਦਿਨਾਂ ਦੀ ਜਿਹੜੀ ਆ ਤੁਸੀਂ ਦੇਖੋਗੇ ਪ੍ਰੋਪਰ ਆਪਾਂ ਦਿਖਾਵਾਂਗੇ ਤੁਹਾਨੂੰ।
ਇੱਕ ਆਹ ਝੋਟੀ ਜਿਹੜੀ ਤੁਸੀਂ ਵੇਖੋਗੇ, ਠੀਕ ਆ ਜੀ, ਇਹ ਵੀ ਤਕਰੀਬਨ ਕੋਈ 2 ਕੁ ਮੰਥ ਹਜੇ ਸਮਾਂ ਲੈਂਦੀ ਆ, ਠੀਕ ਆ ਜੀ।
ਹਾਂਜੀ।
ਕੋਈ 8 ਕੁ ਮਹੀਨਿਆਂ ਦੇ ਏੜ ਗਿੜ ਜਿਹੜਾ ਸਮਾਂ ਚੱਲਣ ਡਿਆ। ਬਹੁਤ ਪਿਆਰੀ ਝੋਟੀ ਆ, ਫੁੱਲ ਵੱਡੀ ਹਾਈਟ ਲੈਂਥ ਦੇ ਵਿੱਚ ਆ, ਠੀਕ ਆ ਜੀ। ਸੋ ਜਿਹੜੇ ਭਰਾ ਨੂੰ ਇਹ ਝੋਟੀ ਜਚੂਗੀ, ਪਸੰਦ ਆਊਗੀ ਤੇ ਸੌਦਾ ਤੁਸੀਂ ਗੱਲਬਾਤ ਕਰ ਲਿਓ। ਇੱਕ ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਕਰਾਂਗੇ ਇਧਰੋਂ। ਇੱਕ ਜਿਹੜੀ ਪਹਿਲੇ ਨੰਬਰ ਤੇ, ਠੀਕ ਆ ਜੀ, ਇਹ ਬੂਰੀ ਝੋਟੀ ਖੜੀ ਆ, ਬੂਰੀ ਮੱਝ ਖੜੀ ਆ, ਇਹਦੀ ਡਿਟੇਲ ਆਪਾਂ ਲੈ ਲੈਂਦੇ ਆ। ਤੇ ਵੀਰ ਜੀ, ਇਹਦੀ ਕੀ ਡਿਟੇਲ ਆ? ਸੂਆ ਕਿੰਨਵਾਂ ਸੂੰਦੀ ਆਪਣੇ ਕੋਲ ਜੀ?
ਸੂਆ ਵੀਰ ਜੀ ਦੂਜਾ ਸੂਆ।
ਹਾਂਜੀ,
ਹਾਂਜੀ, 12-13 ਕਿਲੋ ਮਿਲਕ ਚਵਾ ਜੂਗੀ ਜੀ, ਜਾਇਜ਼ ਤੋਂ ਜਾਇਜ਼।
12-13 ਕਿਲੋ। ਠੀਕ ਹੈ ਜੀ,
ਕਹਿਣ ਨੂੰ ਭਲਾ ਆਪਾਂ 15 ਕਹੀਏ, 16 ਕਹੀਏ, ਉਹਦਾ ਵੀ ਕੋਈ ਫਾਇਦਾ।
ਠੀਕ ਹੈ।
12 ਤੋਂ 13 ਕਿਲੋ ਮਿਲਕ ਚਵਾ ਜੂਗੀ।
ਬਾਕੀ ਜਿੱਦਾਂ ਚਲੋ ਢਾਂਚੇ ਢੂੰਚੇ ਨੂੰ ਵੇਖ ਕੇ ਗੱਲ ਇੱਕ ਕਹਿਣ ਦੇ ਵਿੱਚ ਤੇ ਇੱਕ ਚਵਾਉਣ ਦੇ ਵਿੱਚ ਫਰਕ ਬੜਾ ਰਹਿ ਜਾਂਦਾ, ਤਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਪਏ ਸੀ ਵੀ ਜੇ ਉਹ ਜਾਇਜ਼ ਗੱਲ ਆ ਵੀ ਚਲੋ 12 13 13 ਲੀਟਰ ਤੱਕ ਨਾਰਮਲੀ ਜਿਹੜੀ ਟੱਕਰ ਦੇਊ ਕਰਮਾਂ ਵਾਲੀ।
ਹਾਂਜੀ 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 ਹਾਂਜੀ, ਇਹਦਾ ਨਾਰਮਲ ਨਾਰਮਲ।
ਫੁੱਲ ਵਜਨ ਵੇਟ ਦੇ ਵਿੱਚ ਆ ਦੋਸਤੋ। ਸੂਆ ਤੀਜਾ ਹੀ ਸੂਣੀ ਓਰੀਜਨਲ, ਦੂਜਾ ਸੂਆ ਜੀ।
ਨਾ ਜੀ, ਦੂਜਾ ਦੂਜਾ
ਲਓ ਵੀ ਦੂਜਾ ਸੂਆ ਦੋਸਤੋ ਇਸ ਝੋਟੀ ਦਾ ਸੂਣਾ। ਛੋਟੀ ਸਿੰਗੀ ਆ ਬਿਲਕੁਲ, ਤੁਸੀਂ ਵੇਖੋ ਗੁਲਾਈ ਦੇ ਵਿੱਚ ਰਿੰਗ ਸਿੰਗ ਆ, ਬਿਲਕੁਲ ਛੋਟਾ ਸਿੰਗ ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ, ਹੈਵੀ ਬਾਡੀ weight, ਫੁੱਲ ਵਜਨ ਲੋਡ ਦੇ ਵਿੱਚ। ਤੇ ਇਹਦੇ ਭਾਜੀ ਦਿਨਾਂ ਦੀ ਗੱਲ ਕਰ ਲਈਏ ਤੇ ਮੈਨੂੰ ਲੱਗਦਾ ਵੀ ਜੇ ਚੱਡੇ ਲੇਵੇ ਨੂੰ ਵੇਖੀਏ ਤੇ ਤਿਆਰੀ ਤੇ ਆਉਂਦੀ ਜਾਂਦੀ ਆ ਦਿਨ
ਬਾਜੀ ਤਿਆਰੀ ਆ 5 ਤੋਂ 7 ਦਿਨ ਵੱਧ ਤੋਂ ਵੱਧ ਲਊ।
5-7 ਕੁ ਦਿਨ।
ਹਾਂ, ਜਮਾ ਤਿਆਰ ਆ ਜੀ।
ਠੀਕ ਹੈ ਜੀ। ਲਓ ਵੀ 5-7 ਕੁ ਦਿਨ ਦੋਸਤੋ ਅਪਰੋਕਸੀਮੇਟਲੀ ਹਜੇ ਸਮਾਂ ਇਹਦਾ ਬਾਕੀ ਆ। ਤੁਹਾਨੂੰ ਇੱਕ ਵਾਰੀ ਆਪਾਂ ਖੋਲ ਕੇ ਮਾੜਾ ਤੋਰ ਕੇ ਦਰਸ਼ਨ ਇਹਦੇ ਕਰਵਾਉਣੇ ਆ, ਠੀਕ ਆ ਜੀ। ਬਹੁਤ ਸੋਹਣੀ ਝੋਟੀ ਆ, ਪਲੀ ਪਲੀਤੀ ਆ, ਫੁੱਲ ਰਾਜੀ, ਫੁੱਲ ਵਜਨ ਲੋਡ ਦੇ ਵਿੱਚ ਤੇ ਬਿਲਕੁਲ ਗੋਲਡਨ ਕੰਬਲੀ ਆ ਕਰਮਾਂ ਵਾਲੀ ਦੀ, ਠੀਕ ਆ ਜੀ।
ਆ ਤੋਰੀ ਛੋਟੀ,
ਜਿਵੇਂ ਆਪਾਂ ਗੱਲ ਕਰਦੇ ਨੇ ਬਿਲਕੁਲ ਜਿਵੇਂ ਸੋਨੇ ਵਰਗਾ ਰੰਗ ਆ ਉੱਪਰੋਂ, ਠੀਕ ਆ ਜੀ, ਕੰਬਲੀ ਕੁੰਬਲੀ ਬਿਲਕੁਲ ਗੋਲਡਨ ਤੇ ਫੁੱਲ ਵਜਨ ਵੇਟ ਦੇ ਵਿੱਚ ਆ, ਠੀਕ ਆ ਜੀ।
ਹੌਲੀ ਤੋਰੀ ਚੰਗਾ,
ਤੇ ਇੱਕ ਵਾਰੀ ਤੁਹਾਨੂੰ ਆਪਾਂ ਤੋਰ ਕੇ ਇਧਰ ਦਿਖਾਉਣੇ ਆ, ਵਧੇਰੇ ਗੱਲਬਾਤ ਸਮਝ ਆਊਗੀ ਤੁਹਾਨੂੰ। ਆਹ ਦੇਖੋ ਜੀ, ਆਹ ਲੰਮਾ ਤੋਰ ਲਓ ਵੀਰੇ, ਲੰਮਾ ਤੋਰ ਦਿਆ ਜੀ।
ਲੰਮਾ ਤੋਰ ਦੇ।
ਲਓ ਜੀ, ਠੀਕ ਆ ਜੀ। ਸੋ ਮੁੱਢ ਤੋਂ ਬਿਲਕੁਲ ਚੌਰਸ ਲੇਵਾ ਤੇ ਬਿਰਲ ਦੀ ਗੱਲ ਕਰੀਏ, ਗੈਪ ਦੀ ਗੱਲ ਕਰੀਏ ਤੇ ਆਪਸੀ ਥਣਾਂ ਦਾ ਗੈਪ ਬਹੁਤ ਜ਼ਿਆਦਾ ਚੰਗਾ, ਠੀਕ ਆ ਜੀ। ਵੰਡ ਵਿਰਲ ਤਕਰੀਬਨ ਕੋਈ 5-5 4-4 ਇੰਚ ਤੇ ਥਣ ਲੱਗਾ, ਠੀਕ ਆ। ਆਹ ਦੇਖੋ,
ਰੋਕ ਲਈ, ਰੋਕ ਲਈ, ਰੋਕ ਲਈ, 2 ਮਿੰਟ।
ਆ ਰੋਕ ਲਿਆ ਜੀ, ਆ ਤੋਰ ਲਿਆ ਜੀ।
ਚੱਲ ਆਉਣ ਦੇ ਹੌਲੀ ਹੌਲੀ।
ਸੋ ਢਾਂਚਾ ਦੋਸਤੋ ਚੈੱਕ ਕਰੋ, ਫੁੱਲ ਵਜਨ ਲੋਡ ਦੇ ਵਿੱਚ ਮੰਜਾ ਡਿੰਦਾ ਜਿਵੇਂ, ਬਹੁਤ ਵਧੀਆ ਚੰਗੀ ਪਲੀ ਪਲੀਤੀ ਕਰਮਾਂ ਵਾਲੀ, ਬਿਲਕੁਲ ਪਤਲੇ ਪਿੰਡੇ ਦੇ ਵਿੱਚ। ਸੋ ਵਜਨ ਲੋਡ ਪੂਰਾ, ਕੋਈ ਭਰਾ ਆਪਣਾ ਦੂਰੋਂ ਲਾਗਿਓਂ ਆ ਰਿਹਾ ਤੇ ਕੱਦ ਵੱਡਾ, ਠੀਕ ਆ ਜੀ। ਆਮ ਨਾਰਮਲ ਆਪਾਂ ਮੱਝਾਂ ਇਸੇ ਕੱਦ ਕਾਠ ਦੇ ਵਿੱਚ ਵੇਖਦੇ ਆ ਤੇ ਬਹੁਤ ਵਧੀਆ ਚੰਗੀ ਹਾਈਟ ਦੇ ਵਿੱਚ, ਬਿਲਕੁਲ ਕੰਪੈਕਟ ਅੱਡਰ ਦੇ ਵਿੱਚ, ਕੋਈ ਢਲਕਵਾਂ ਚੱਡਾ ਨਹੀਂ, ਬਿਲਕੁਲ ਫਿਕਸ ਹਵਾਨਾ ਚੱਡਾ ਕਰਮਾਂ ਵਾਲੀ ਦਾ।
ਇਹ ਥੋੜਾ ਜਿਹਾ ਫਰਸ਼ ਦਾ ਕਰਦੀ ਸੰਧੂ ਸਾਹਿਬ।
ਠੀਕ ਹੈ ਜੀ।
ਇਹ
ਠੀਕ ਆ, ਠੀਕ ਆ। ਅੱਛਾ ਭਾਜੀ, ਇਹਦੀ ਡਿਮਾਂਡ ਆਪਾਂ ਕੀ ਕਰਦੇ ਆ, ਦੇ ਦਾਂਗੇ ਕਿੰਨੇ ਦੀ ਅੱਜ ਆਪਾਂ?
ਡਿਮਾਂਡ ਇਹਦੀ ਭਾਜੀ ਫੋਨ ਤੇ ਕਰ ਦਿਆਂਗੇ ਆਪਾਂ।
ਅੱਛਾ ਜੀ।
ਹਾਂਜੀ, ਜੋ ਵੀ ਅੱਜ ਦਾ ਬਾਜ਼ਾਰ ਤੁਹਾਨੂੰ ਪਤਾ ਚੱਲਦਾ ਆ, ਉਸ ਹਿਸਾਬ ਨਾਲ ਫੋਨ ਤੇ ਆਪਾਂ ਕਰ ਲਾਂਗੇ ਰੇਟ।
ਜੀ, ਵੀ ਮਤਲਬ ਚਲੋ ਭੈਣ ਭਰਾਵਾਂ ਨੂੰ ਇੱਕ ਰਸਤਾ ਆਪਾਂ ਦੇ ਦਿੰਦੇ ਵੀ ਰਹੂਗੀ ਜਾਇਜ਼ ਹੀ ਆ ਜੋ ਬਾਜ਼ਾਰ ਜੋ ਮਾਰਕੀਟ ਦੇ ਹਿਸਾਬ ਨਾਲ।
ਹਾਂ ਹਾਂ, ਜਾਇਜ਼ ਹੀ ਰਹੂਗੀ। ਹਾਂ, ਰਹੂ ਜਾਇਜ਼ ਜੀ, ਫੋਨ ਤੇ ਕਰ ਦਿਆਂਗੇ ਕੋਈ ਨਹੀਂ।
ਠੀਕ ਆ ਜੀ। ਲਓ ਵੀ ਦੋਸਤੋ, ਆਮ ਨਾਰਮਲ ਜਿੰਨਾ ਕੁ ਰੇਟ ਸਾਰੇ ਭਰਾਵਾਂ ਨੂੰ, ਵੈਸੇ ਪਸ਼ੂ ਤੁਸੀਂ ਝੋਟੀ ਦੇਖ ਲਈ ਆ, ਇਥੋਂ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ ਜੀ, ਝੋਟੀ ਕਿੰਨੇ ਕੁ ਦੀ ਹੋਣੀ ਚਾਹੀਦੀ ਆ, ਉਸ ਅਕੋਰਡਿੰਗ ਜਿਹੜੀ ਆ ਬਿਲਕੁਲ ਤੁਹਾਡੇ ਮੇਲ ਜੋਲ ਤੁਹਾਡੀ ਸੋਚ ਸਮਝ ਨਾਲ ਖਾਂਦਾ ਰੇਟ ਹੋਊਗਾ, ਕੋਈ ਨਜਾਇਜ਼ ਰੇਟ ਨਹੀਂ ਹੋਊਗਾ, ਠੀਕ ਆ ਜੀ। ਜੇਕਰ ਫੋਨ ਤੇ ਗੱਲ ਕਹੀ ਗਈ ਤੇ ਪਹਿਲਾਂ ਨਜਾਇਜ਼ ਨਹੀਂ ਹੁੰਦਾਗਾ, ਤੇ ਕਾਲ ਤੁਸੀਂ ਕਰ ਲਿਓ, ਬਿਲਕੁਲ ਜਾਇਜ਼ ਰੇਟ ਹੋਊਗਾ। ਹੋਰ ਝੋਟੀ ਦਿਖਾਉਣੇ ਆ ਵੀ ਬਾਕਮਾਲ ਝੋਟੀ ਆ, ਬਹੁਤ ਵਧੀਆ ਚੰਗੀ ਹਾਈਟ ਲੈਂਥ ਦੇ ਵਿੱਚ। ਤੇ ਇਹਦਾ ਸੂਆ ਭਾਜੀ ਕਿੰਨਵਾਂ ਅੱਗੇ ਸੂੰਦੀ ਆਪਣੇ ਕੋਲ?
ਇਹ ਵੀ ਦੂਜਾ ਸੂਆ ਜੀ।
ਦੂਸਰਾ ਹੀ ਸੂਆ, ਠੀਕ ਆ ਜੀ।
ਹਾਂਜੀ, ਇਹ ਸੰਧੂ ਸਾਹਿਬ ਵੀ ਜੇ ਤਾਂ ਕੋਈ ਹੁਣ ਲਵੇ ਤਾਂ ਆਪਾਂ ਮੁੱਲ ਉਸ ਹਿਸਾਬ ਨਾਲ ਕਰਾਂਗੇ, ਤੇ ਜੇ ਕੋਈ ਤਿਆਰੀ ਤੇ ਆਊ ਤੇ ਫਿਰ ਆਪਾਂ ਉਹ ਮੁੱਲ ਹੋਰ ਹੋਊਗਾ ਇਹਦਾ।
ਇਹਦਾ ਜੀ ਹੂੰ ਹੂੰ ਵੀ ਸਮਾਂ ਕੱਚੀ ਕਰਕੇ ਹਨ,
ਕੱਚੀ ਕਰਕੇ ਅੱਜ ਆਪਾਂ ਮੁੱਲ ਥੋੜਾ ਜਿਹਾ ਹੋਰ ਹਿਸਾਬ ਨਾਲ ਕਰਾਂਗੇ। ਹੈਂ, ਆ ਖੋਲੀ ਛੋਰੀ
ਠੀਕ ਹੈ। ਲਓ ਵੀ ਅੱਜ ਦੋਸਤੋ ਦੂਜਾ ਸੂਆ ਇਹ ਝੋਟੀ ਨੇ ਸੂਣਾ, ਆਪਾਂ ਤੁਹਾਨੂੰ ਬਾਹਰ ਇੱਕ ਵਾਰੀ ਕੱਢ ਕੇ ਦਿਖਾ ਦਿੰਨੇ ਆ। ਤੇ ਸਮੇਂ ਦੀ ਗੱਲ ਕਰ ਲਈਏ ਤਾਂ ਸਮਾਂ ਵੀ ਖੁੱਲਾ ਡੁੱਲਾ, ਹਜੇ 2 ਮਹੀਨੇ ਦੇ ਲੱਗ ਸਮਾਂ ਹਜੇ ਸਮਾਂ ਬਾਕੀ ਆ।
ਘੁਮਾ ਲਾ ਹੌਲੀ ਕਿਤੇ
ਆਹ ਦੇਖੋ, ਬਾਕੀ ਫੇਸ ਕੁਆਲਿਟੀ ਝੋਟੀ ਦੀ ਚੈੱਕ ਕਰੋ।
ਹੌਲੀ
ਸੋ ਹਾਈਟ ਲੈਂਥ ਐਕਸਟਰਾ ਆਰਡੀਨਰੀ ਆ, ਪੂਰੀ ਵੱਡੀ ਆ ਮੇਰਾ ਭਰਾ। ਜਿਵੇਂ ਆਪਾਂ ਇੱਕ ਪਹਿਲਾਂ ਬੂਰੀ ਤੁਹਾਨੂੰ ਝੋਟੀ ਦਿਖਾਈ ਆ, ਉਹਦੇ ਨਾਲੋਂ ਵੀ ਗਿੱਠ ਉੱਚੀ ਆ, ਠੀਕ ਆ ਜੀ। ਆਹ ਦੇਖੋ, ਸੋ ਹਜੇ ਸਮਾਂ ਫੇਰ ਇੱਕ ਵਾਰੀ ਨੋਟ ਕਰਾ ਦਿੰਦੇ ਆ, ਠੀਕ ਆ ਜੀ। 8 ਮਹੀਨਿਆਂ ਦੀ ਇਹ ਗੱਭਣ, ਸੋ 2 ਕੁ ਮਹੀਨੇ ਦੇ ਹੇਠ ਗੇੜ ਹਜੇ ਜਿਹੜਾ ਸਮਾਂ ਇਹਦਾ ਬਾਕੀ ਆ ਸੂਣ ਦਾ, ਠੀਕ ਆ। ਸੋ ਵੱਡੀ ਚੰਗੀ ਜੰਮੀ ਫੁੱਲ ਪਲੀ ਪਲੀਤੀ ਜਿਹੜੀ ਇਹ ਝੋਟੀ ਆ, ਠੀਕ ਆ ਜੀ, ਫੁੱਲ ਵਜਨ ਲੋਡ ਦੇ ਵਿੱਚ। ਆ ਲਓ, ਹਾਂ ਇੱਥੇ ਰੋਕ ਲਿਆ ਜੀ ਵੀਰੇ, ਆਹ ਰੋਕ ਲਈ ਮਾੜਾ ਜਿਹਾ ਦਿਖਾ ਦਈਏ।
ਰੋਕ ਲਾ ਮੜੀ
ਆ ਲੈ,
ਹੱਸ ਪਤਾ। ਇਹ ਸੰਧੂ ਸਾਹਿਬ ਦੁੱਧ ਵੀ 16 ਤੋਂ 17 ਲੀਟਰ ਚਵਾ ਦਿੰਦੀ ਹੈ ਜੀ।
ਹਾਂ ਠੀਕ ਹੈ ਜੀ।
ਹਾਂਜੀ
ਵੱਡੀ ਝੋਟੀ ਆ ਵੈਸੇ, ਚਲੋ ਦੁੱਧ ਨੂੰ ਆਂਦਾ ਨਹੀਂ ਨਾ ਕੁਝ ਵੀ, ਚਲੋ ਝੋਟੀ ਵੱਡੀ ਆ।
ਹਾਂ,
ਬਾਕੀ ਦੋਸਤੋ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਮੱਥੇ 'ਚ ਕੁਝ ਕੁ ਵਾਲ ਜਿਹੜੇ ਵਿੱਚ ਵਾਈਟ ਆ, ਬਾਕੀ ਪੂਛ ਓਵਰਆਲ ਤੁਸੀਂ ਜਿੰਨੀ ਵੇਖੋਗੇ ਸਾਰੀ ਬਲੈਕ ਆ, ਠੀਕ ਆ।
ਬਸ ਤੋੜ ਹਟ ਜਾ।
ਚੌੜਾ ਪਿੱਠ ਪੂੜਾ, ਫੁੱਲ ਹਾਈਟ ਲੈਂਥ ਦੇ ਵਿੱਚ, ਠੀਕ ਆ, ਫੁੱਲ ਵਜਨ ਲੋਡ। ਸੋ ਸਮਾਂ ਹੀ ਸਮਾਂ ਜਿਹੜਾ ਕਰਮ ਵਾਲੀ ਹਜੇ 2 ਕੁ ਮਹੀਨੇ ਦਾ ਲੈ ਕੇ ਜਾਊਗੀ, ਉਸ ਅਕੋਰਡਿੰਗ ਜਿਹੜੀ ਅੱਜ ਬਿਲਕੁਲ ਜਾਇਜ਼ ਮਿਲ ਜੂਗੀ ਕਿਸੇ ਭਰਾ ਨੂੰ, ਠੀਕ ਆ ਜੀ। ਸੋ ਮੌਕੇ ਤੇ ਇਹੋ ਜਿਹੀ ਝੋਟੀ ਵੇਚਣੀ ਹੋਵੇ ਤੇ ਸਾਰੇ ਭੈਣ ਭਰਾ ਆਪਣੇ ਸੱਜਣ ਵੀਰ ਸਾਰੇ ਖਿਡਾਰੀ ਹੋ ਤੁਸੀਂ, ਸਿਆਣੇ ਹੋ, ਠੀਕ ਆ ਜੀ। ਤੇ ਕੀ ਮੁੱਲ ਹੋਣਾ ਚਾਹੀਦਾ ਬਿਲਕੁਲ ਸੱਜਰ ਝੋਟੀ ਦਾ, ਉਹ ਸਾਰੇ ਭਰਾ ਆਪਣੇ ਜਾਨੀ ਜਾਣ ਆ, ਠੀਕ ਆ। ਤੇ ਅੱਜ ਤਕਰੀਬਨ ਚਲੋ 2 ਮਹੀਨੇ ਕੱਚੀ ਆ, ਉਸ ਅਕੋਰਡਿੰਗ ਜਿਹੜੀ ਆ ਤੁਹਾਨੂੰ ਅੱਜ ਜਾਇਜ਼ ਮਿਲ ਜੂਗੀ, ਭਾਅ ਪੜਤੇ 'ਚ ਮਿਲ ਜੂਗੀ, ਜਿੱਡਾ ਕੱਦ ਕਾਠ ਇਸ ਝੋਟੀ ਦਾ। ਤੇ ਵੀਰ ਕੀ ਡਿਮਾਂਡ ਇਹਦੀ ਰਹੂਗੀ ਅੱਜ ਝੋਟੀ ਆਪਾਂ ਦੇ ਰਹੇ ਹਾਂ?
ਇਹਦੀ ਡਿਮਾਂਡ ਵੀਰ ਅੱਜ ਆਪਾਂ ਫੋਨ ਤੇ ਕਰ ਦਿਆਂਗੇ, ਕੋਈ ਗੱਲ ਨਹੀਂ।
ਫੋਨ ਤੇ ਕਰੋਗੇ, ਬਾਕੀ ਰਹੂਗੀ ਜਾਇਜ਼ ਹੀ, ਹਨਾ, ਠੀਕ ਆ।
ਹਾਂ, ਰਹੂਗੀ ਜਾਇਜ਼ ਜੀ, ਕੋਈ ਗੱਲ ਨਹੀਂ।
ਅੱਛਾ ਇੱਕ ਇਹ ਵੀ ਗੱਲ ਨੋਟ ਕਰਾ ਦਈਏ, ਚਲੋ ਭੈਣ ਭਰਾ ਅੱਜ ਵੀ ਕਿਸੇ ਨੇ ਚੰਗੇ ਪੈਸੇ ਹੀ ਲਾਉਣੇ ਆ, ਕੋਈ ਕਿਸੇ ਰਕਮ ਦੀ ਕੋਈ ਔਲ ਸ਼ੌਲ ਕੋਈ ਆਪਣਾ ਥਣਾਂ ਦੀ ਗੱਲ ਕਰ ਲਈਏ, ਕੋਈ ਭਾਰ ਪਿੱਛੇ ਦੀ ਗੱਲ ਕਰ ਲਈਏ ਜੀ,
ਹਾਂਜੀ ਹਾਂਜੀ, ਕੋਈ ਔਰ ਸ਼ੋਰ ਨਹੀਂ ਜੀ, ਜੋ ਹੋਊਗੀ ਅਗਲੇ ਨੂੰ ਆਪਾਂ ਸਾਰਾ ਦੱਸ ਕੇ ਫੇਰ ਦੇਵਾਂਗੇ ਸੰਧੂ ਸਾਹਿਬ, ਇਹ ਨਹੀਂ ਵੀ ਆਪਾਂ ਲੁਕੋ ਰੱਖਾਂਗੇ ਕੋਈ।
ਠੀਕ ਹੈ ਜੀ, ਠੀਕ ਹੈ।
ਹਾਂ,
ਲਓ ਵੀ ਠੀਕ ਆ ਜੀ, ਵੈਸੇ ਕੋਈ ਦਿੱਕਤ ਨਹੀਂ ਗੀ।
ਜੋ ਕੋਈ ਅੱਜ ਲੈਣ ਆਊ ਭੈਣ ਭਰਾ।
ਠੀਕ ਆ ਜੀ, ਵੈਸੇ ਕੋਈ ਦਿੱਕਤ ਨਹੀਂ ਹੈਗੀ, ਠੀਕ ਆ ਜੀ। ਬਾਕੀ ਕੋਈ ਵੀ ਭੈਣ ਭਰਾ ਆਪਣਾ ਆਉਂਦਾ, ਅੱਜ ਪੂਰੀ ਡਿਟੇਲ ਤੁਹਾਨੂੰ ਦੱਸੀ ਜਾਊਗੀ ਇਸ ਝੋਟੀ ਦੀ, ਕਿਉਂ ਪੈਸੇ ਖਰਚ ਕਰਨੇ ਆ ਕਿਸੇ ਭਰਾ ਨੇ, ਪਰ ਵਾਧੇ ਦੀ ਸ਼ੈ ਆ ਇਹ। ਮੈਨੂੰ ਲੱਗਦਾ ਵੀਰ ਸੂੰਦੀ ਵੀ ਕਰਮਾਂ ਵਾਲੀ ਐਨ ਬਿਲਕੁਲ ਮਈ ਮੂਈ ਜੂਨ ਜਾਂ ਤੇਜ਼ੀ ਚ ਤਿੱਖ ਚ
ਹਾਂਜੀ ਹਾਂਜੀ ਹਾਂਜੀ, ਪੂਰੇ ਜੇਠ ਹਾੜ ਜੇਠ ਚ ਸੂਗੀ ਜਾ ਕੇ ਜੀ।
ਆ ਜੇਠ ਚ, ਠੀਕ ਆ ਜੀ। ਤੇ ਅੱਕਾਂ 'ਚ ਦੁੱਧ ਉਦੋਂ ਦੇ ਵੀ ਜਿਵੇਂ ਸੁੱਕ ਜਾਂਦਾ ਕਿ ਨਹੀਂ, ਤੇ ਉਹ ਗੱਲਬਾਤ ਹੋ ਜਾਂਦੀ ਆ।
ਸਹੀ ਗੱਲ ਹੈ ਜੀ, ਸਹੀ ਗੱਲ।
ਬਾਕੀ ਝੋਟੀ ਨੇ ਦੋਸਤੋ ਲਹਿਰਾ ਬਹਿਰਾ ਕਰ ਦੇਣੀ ਆ, ਵੱਡੀ ਝੋਟੀ ਆ। ਮੇਰਾ ਭਰਾ ਕੋਈ ਵੀ ਆਉਂਦਾ ਦਰਸ਼ਨ ਮੇਲੇ ਕਰਨ ਤੇ ਜਰੂਰ ਇੱਕ ਵਾਰੀ ਆਪਦੀ ਅੱਖਾਂ ਦੇ ਵਿੱਚੋਂ ਕੱਢ ਦਿਓ, ਬਹੁਤ ਵਧੀਆ ਚੰਗੀ ਪਲੀ ਪਲੀਤੀ ਆ। ਇੱਧਰ ਇੱਕ ਤੁਹਾਨੂੰ ਆਪਾਂ ਹੋਰ ਝੋਟੀ ਇੱਕ ਦਿਖਾ ਦਿੰਨੇ ਆ, ਠੀਕ ਆ ਜੀ। ਇਹ ਵੀ ਅਜੇ ਕੱਚੀ ਆ ਤੇ ਕੱਚੀ ਵੀ ਆਪਾਂ ਦਿਨ ਤੁਹਾਨੂੰ ਦੱਸ ਦਿੰਦੇ ਵੀ ਸਮਾਂ ਵੀ ਕਿੰਨਾ ਕੁ ਕੱਚੀ ਆ। ਤਕਰੀਬਨ ਇਹ 20 22 20 22 ਦਿਨ ਹੀ ਆ।
20 22 ਦਿਨ ਬਾਹਾ।
ਤੇ ਇਹਦਾ ਵੀਰ ਸੂਬਾ ਕਿੰਨਾ?
ਇਹਦਾ ਦੂਜਾ।
ਦੂਜਾ ਸੂਬਾ।
ਹਾਂ
ਵੈਸੇ ਇਹ ਵੀ ਕਰਮਾਂ ਵਾਲੀ ਚੰਗੀ ਆ, ਸਭੀ ਸੁਭੀ ਚੰਗੀ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਪੂਰੀ ਪਲੀ ਆ।
ਇਹ ਲੋਕਲ ਫਿਰ ਵੀਰ ਬੂਟਾ ਜੀ ਲੋਕਲੋਂ ਸੇ ਆਪਾਂ ਪਰਚੇਜ ਕੀਤੀ ਹੈ, ਲਾਗੇ ਬੰਨੇ
ਨਹੀਂ, ਇਹ ਆਪਣੇ ਘਰ ਦੀ ਆ, ਇਹ ਘਰ ਦੀ ਆ, ਉਹ ਆਪਣੀਆਂ ਲੋਕਲ ਆਈਆਂ।
ਇਹ ਘਰੋਂ ਸੇਲ ਕਰਦੇ ਆ, ਠੀਕ ਆ। ਤੇ ਕੋਈ ਪਿਛਲੇ ਸੂਬੇ ਦਾ ਕੋਈ ਦੁੱਧ ਦੱਧ ਕਿੰਨਾ ਕੁ ਚੋਇਆ ਇਹਦਾ ਆਪਣੇ ਹੱਥੀਂ?
ਇਹਦਾ ਆਪਾਂ 10 ਕਿਲੋ ਤੋਂ ਚੋਇਆ ਪਹਿਲੇ ਸੂਏ।
ਵੀ 10 ਕੁ ਕਿਲੋ ਹਨਾ, ਠੀਕ ਆ ਜੀ,
ਹਾਂ, ਇਹ ਕਿ 12 13 ਆਰਾਮ ਨਾਲ ਕੱਢ ਜੂਗੀ।
ਠੀਕ ਆ ਜੀ, ਠੀਕ ਆ,
ਹਾਂ, ਇਹਨਾਂ ਕੁ ਤਾਂ ਆਰਾਮ ਨਾਲ ਮੋੜ ਲਈ ਆ।
ਠੀਕ ਆ। ਬਾਕੀ ਕਿਸੇ ਐਬ ਸ਼ੈਬ ਤੋਂ ਬਚਾਈਏ, ਭਾਰ ਪਿੱਛੇ ਜੋ ਕਿਸੇ ਤੋਂ ਦੂਜੀ ਤੀਜੀ,
ਨਾ ਜੀ ਨਾ, ਕੋਈ ਪਾਰ ਨਹੀਂ, ਕੋਈ ਪਿੱਛਾ ਨਹੀਂ, ਇਸ ਗੱਲ ਦੀ ਗਾਰੰਟੀ ਵੀ ਦੇ ਦਾਂਗੇ ਆਪਾਂ।
ਠੀਕ ਹੈ ਵੀਰੇ, ਠੀਕ ਆ। ਲਓ ਵੀ ਇੱਕ ਕੱਢ ਕੇ ਦੋਸਤੋ ਝੋਟੀ ਆਪਾਂ ਤੁਹਾਨੂੰ ਹੋਰ ਦਿਖਾ ਦਿੰਨੇ ਆ। ਪਸ਼ੂ ਵਪਾਰ ਦਾ ਵੈਸੇ ਕੰਮਕਾਰ ਆ ਤੇ ਨਾਲ ਦੀ ਨਾਲ ਹੀ ਇੱਕ ਝੋਟੀ ਫੱਬੀ ਖੜੀ ਆ, ਘਰੋਂ ਤਿਆਰੀ ਦੇ ਉੱਤੇ ਆਈ ਸੀ ਤੇ ਇਹ ਵੀਰਾਂ ਦਾ ਵੀ ਆਪਾਂ ਘਰੋਂ ਸੇਲ ਕਰ ਦਿਆਂਗੇ। ਸੋ ਜਿਹੜੇ ਭਰਾ ਨੂੰ ਇਹ ਵੀ ਪਸੰਦ ਆਊਗੀ ਤੁਸੀਂ ਸੌਦਾ ਕਰ ਲਿਓ। ਆਹ ਵਿਖਾਉਣੇ ਆ ਤੁਹਾਨੂੰ ਇੱਕ ਵਾਰੀ ਫੇਸ ਫੂਸ ਕੁਆਲਿਟੀ, ਮੱਥੇ ਦੇ ਵਿੱਚ ਵਾਲ ਬੇਸ਼ੱਕ ਵਾਈਟ ਆ ਤੇ ਅੱਖਾਂ ਬਿੱਲੀਆਂ ਨੇ, ਠੀਕ ਆ ਜੀ। ਤੇ ਜਿਵੇਂ ਆਪਾਂ ਕ੍ਰੋਸ ਦੀ ਗੱਲ ਕਰ ਲਈਏ ਵੀ ਕ੍ਰੋਸ ਵਿੱਚ ਹੋ ਗਈ ਆ, ਜਿਵੇਂ ਨੀਲੀ ਰਾਵੀ ਦੇ ਸਾਹਣ ਤੋਂ ਇਸ ਦੀ ਮਦਰ ਬਣੀ ਹੋਵੇ, ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਆ ਗਈ ਆ। ਤੇ ਫੁੱਲ ਵਜਨ ਵੇਟ ਆ, ਚੌੜਾ ਪਿੱਠ ਪੂੜਾ, ਫੁੱਲ ਵਜਨ ਵੇਟ ਦੇ ਵਿੱਚ ਇਹ ਝੋਟੀ ਦੂਜਾ ਸੂਆ ਸੂਣ ਦੀ ਅੱਗੇ ਤਿਆਰੀ ਤੇ ਆਉਂਦੀ ਜਾਂਦੀ ਆ। 20 22 20 22 ਦਿਨ ਦਾ ਹਜੇ ਸਮਾਂ ਇਹਦਾ ਪੈਂਡਿੰਗ ਆ। ਸੋ ਚਾਰੇ ਥਣ ਤੇ ਨਾਰਮਲੀ ਇੱਕ ਕਿਤੇ ਨਾ ਕਿਤੇ ਤੁਹਾਨੂੰ ਥੋੜਾ ਜਿਹਾ ਲਾਇਆ ਬਣਾਇਆ ਵੀ ਪਸ਼ੂ ਦਾ ਨਜ਼ਰ ਆਊਗਾ। ਆਹ ਦੇਖੋ,
ਘੁਮਾ ਲਾ ਇਥੇ, ਰੋਕ ਲਾ, ਹਟ ਬਸ, ਚੱਲੇ
ਹਾਂ ਠੀਕ ਆ, ਹਾਂ ਠੀਕ ਆ।
ਹਟ ਜਾ।
ਲਓ ਵੀ ਠੀਕ ਆ ਜੀ। ਸੋ ਇਹ ਝੋਟੀ ਦੋਸਤੋ 20 22 20 22 ਦਿਨ ਹਜੇ ਸਮਾਂ ਕੱਢ ਜੂਗੀ ਆਰਾਮ ਨਾਲ, ਠੀਕ ਆ ਜੀ।
ਹਾਂ ਹਾਂ, ਜਾਵਾਂ।
ਕਿਉਂਕਿ ਲਿਖਤੀ ਲੁਖਤੀ ਤੌਰ ਤੇ ਪ੍ਰੋਪਰ ਦਿਨ ਜਿਹੜੇ ਲਿਖੇ ਆ, ਇਹ ਘਰੋਂ ਸੇਲ ਹੋ ਰਹੀ ਆ, ਠੀਕ ਆ ਜੀ। ਜਿਹੜੇ ਘਰ ਦੇ ਪਸ਼ੂ ਵੈਸੇ ਵੀ ਆਪਾਂ ਕਿਤੇ ਨਾ ਕਿਤੇ ਦਿਨ ਵਾਰ ਪੂਰੇ ਨੋਟ ਕੀਤੇ ਹੁੰਦੇ ਆ, ਉਸ ਅਕੋਰਡਿੰਗ ਜਿਹੜੀ ਆ 20 22 ਦਿਨ ਹਜੇ ਕੱਚੀ ਆ, ਠੀਕ ਆ। ਸੋ ਪਲੀ ਪਲੀਤੀ ਆ, ਫੁੱਲ ਵਜਨ ਲੋਡ ਦੇ ਵਿੱਚ, ਛੋਟੀ ਸਿੰਗੀ ਦੇ ਵਿੱਚ, ਤੇ ਬਹੁਤ ਸੋਹਣਾ ਵਜਨ ਲੋਡ ਆ ਇਸ ਝੋਟੀ ਦਾ, ਠੀਕ ਆ। ਤੇ ਆਹ ਕਰੋ ਇੱਕ ਵਾਰੀ ਫਿਰ ਚੈੱਕ ਤੁਸੀਂ ਫੇਸ ਕੁਆਲਿਟੀ ਦੀ ਮੂੰਹ ਮੱਥੇ ਤੋਂ,
ਉਹ ਗਾਂ ਲਿਆ ਇੱਧਰ, ਇੱਧਰ ਹੀ ਲਿਆ, ਉੱਥੇ ਦੱਸਾਂ ਇੱਧਰ ਲਿਆ।
ਠੀਕ ਆ। ਅੱਛਾ ਵੀਰ, ਇਹਦੀ ਕੀ ਡਿਮਾਂਡ ਰਹੂਗੀ, ਇਹ ਕਿੰਨੇ ਦੀ ਦੇ ਦਾਂਗੇ ਆਪਾਂ ਅੱਜ?
ਇਹ ਵੀਰ ਆਪਾਂ ਮੁੱਲ ਤਾਂ ਇਹਦਾ ਹੈਗਾ 1.30।
ਇੱਕ ਇੱਕ ਤੀਹ ਤੇ ਐਂਡ ਤੋਂ ਐਂਡ ਜਿੱਥੇ ਦੇ ਦਈਏ ਆਪਾਂ ਅੱਜ
ਹਾਂਜੀ, 30। ਹਾਂਜੀ, ਦੇ ਦਈਏ 25 ਦੀ ਦੇ ਦਿਆਂਗੇ।
ਸਵਾ ਸਵਾ ਦੀ ਦੇ ਦਈਏ, ਠੀਕ ਹੈ ਜੀ।
ਹਾਂਜੀ,
ਬਾਕੀ ਵੇਖ ਲਿਓ ਜੇ ਮੌਕੇ ਤੇ ਕੋਈ ਸੱਜਣ ਆਉਂਦਾ ਆਪਣਾ ਹੈ।
ਹਾਂ, ਕੋਈ ਗੱਲ ਨਹੀਂ।
ਹੋਰ ਲਓ ਵੀ 1.25 ਦੀ ਕਿਸਾਨ ਵੀਰੋ ਇਹ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਝੋਟੀ ਮਿਲ ਜੂਗੀ। 1.30 ਇਹਦੀ ਡਿਮਾਂਡ ਆ, ਠੀਕ ਆ ਜੀ, ਤੇ 22-20 ਦਿਨ ਹਜੇ ਕੱਟਦੀ ਆ, ਠੀਕ ਆ ਜੀ, ਲੈ ਜੂਗੀ ਹਜੇ ਖਿੱਚ ਕੇ 20-22 ਦਿਨ। ਲਾਏ ਬਣਾਏ ਨਾਰਮਲ ਜਿਹਾ। ਇਹ ਤੋਕੜੀ ਆ ਬੈੜ?
ਇਹ ਤੋਕੜੀ ਆ ਵੈੜ ਜੀ।
ਇਸ ਵਕਤ ਦੁੱਧ ਦੇ ਥੱਲੇ ਕਿੰਨਾ ਚੋਣ ਦੇ ਆਪਾਂ?
ਇਸ ਵਕਤ ਇਹ ਥੱਲੇ 8 ਕਿਲੋ ਦੁੱਧ ਆ ਜੀ, ਜਿਹੜਾ ਚੋ ਲੈਣਾ ਕੰਡੇ ਵਾਲਾ।
8 ਕਿਲੋ। ਠੀਕ ਆ ਜੀ।
ਹਾਂਜੀ।
ਮਿਲਦੀ ਮੁਲਦੀ ਕਰਮ ਵਾਲੀ ਆ, ਬਿਲਕੁਲ ਠੰਡੀ ਧੀਰੀ ਆ, ਸੀਲ।
ਹਾਂ, ਪੂਰੀ ਠੰਡੀ।
ਚਲੋ ਇਹਨਾਂ ਵਹਿੜਾਂ ਦੇ ਕੁਛ ਆਖਣਾ ਤਾਂ ਕੁਛ ਨਹੀਂ ਹੁੰਦਾਗਾ, ਸੀਲ ਸਲਾਗੀ ਵਹਿੜਾਂ ਹੁੰਦੀਆਂ ਨੇ।
ਹਾਂ ਹਾਂ, ਜਰਸੀ ਜਾਣੇ ਜੀ ਥੋੜੀ ਜੀ।
ਤੇ ਇਹ ਕਿਵੇਂ ਆਪਣੇ ਕੋਲ ਸੂਆ ਆਪਣੇ ਘਰ ਦੀ ਆਪਾਂ ਮਤਲਬ ਕਿ ਘਰੋਂ ਚੋਈ ਚਾਹੀਏ ਲਈ ਆ, ਹੋਊਗੀ ਪਹਿਲਾਂ ਕਿ ਦੂਜੇ ਨੇ?
ਨਾ, ਇਹ ਵੀ ਲਈ ਆ ਜੀ। ਹਾਂਜੀ, ਦੂਜੇ ਹੋਊਗੀ।
ਦੂਜੇ।
ਹਾਂਜੀ।
ਅੱਗੇ ਬੜੀ ਸੋਰੀ ਦਾ ਕੋਈ ਵੇਰਵਾ ਤਾਂ ਨਹੀਂ ਹੈਗਾ?
ਨਹੀਂ ਨਹੀਂ, ਕੋਈ ਵੇਰਵਾ ਨਹੀਂ।
ਠੀਕ ਆ ਜੀ।
ਹਾਂਜੀ
ਲਓ ਵੀ ਇਹ ਓਨਲੀ ਦੋਸਤੋ ਕੱਲੀ ਤੋਕੜ ਹੀ ਆ, 8 ਕਿਲੋ ਧਾਰਾਂ ਨੇ, ਤੋੜ ਕੇ ਦਿਖਾਉਣੇ ਆ ਤੁਹਾਨੂੰ, ਵੱਛੀ ਕਰੋ ਚੈੱਕ। ਸੋ ਕਿਸੇ ਭਰਾ ਨੇ ਚਾਹ ਪਾਣੀ ਦਾ ਡੰਗ ਸਾਰਨਾ ਤੇ ਚੰਗਾ ਡੰਗ ਵੀ ਸਾਰੀ ਚੱਲੂ ਕਰਮਾਂ ਵਾਲੇ, ਠੀਕ ਆ ਜੀ। ਤੇ 8 ਕਿਲੋ ਦੁੱਧ, ਜਰਸੀ ਨਸਲ ਬਰੀਡ ਦੇ ਵਿੱਚ, ਦਰਮਿਆਨੀ ਹਾਈਟ ਆ, ਕਰੋ ਚੈੱਕ ਜੀ। ਬਾਕੀ ਥਣ ਵੀ ਬਰਾਬਰ ਦੇ ਚਾਰੇ ਥਣ ਓਕੇ ਆ।
ਹਾਂਜੀ ਹਾਂਜੀ, ਓਕੇ ਓਕੇ।
ਠੀਕ ਆ ਜੀ, ਠੀਕ ਹੈ ਜੀ, ਠੀਕ ਹੈ। ਅੱਛਾ ਵੀਰ, ਇਹਦੀ ਡਿਮਾਂਡ ਵੀ ਨਾਲ ਦੀ ਨਾਲ ਦੱਸ ਦਈਏ, ਮੁੱਲ ਕਿੰਨੇ ਦੀ ਦੇ ਦਈਏ ਅੱਜ?
ਇਹ ਆਪਾਂ ਯਾਰ 22,000 ਦੀ ਦੇ ਦਿਆਂਗੇ, ਮੁੱਲ ਜਿੰਨਾ ਮਰਜ਼ੀ ਕਰ ਲਈ।
22 ਦੀ, 22 ਦੀ।
ਹਾਂਜੀ,
ਵਾਹ ਵੀ ਅਫਸਰਾਂ ਵੱਛੀਆਂ ਦੋਸਤੋ ਕਿਤੇ ਨਾ ਕਿਤੇ 15 20 18 20 15 20 ਹਜ਼ਾਰ ਚ ਅਫਸਰਾਂ ਵੱਛੀਆਂ ਪੈ ਜਾਂਦੀਆਂ ਨੇ। ਅੱਗੇ ਜਿਹੋ ਜਿਹੀ ਰੁੱਤ ਜਿਹੋ ਜਿਹਾ ਸਮਾਂ ਆ ਰਿਹਾ, ਠੀਕ ਆ ਜੀ, ਜਲ ਪਾਣੀ ਚਾਹ ਪਾਣੀ ਦੀ ਹਰੇਕ ਪਾਸੇ ਲੋੜ ਹੁੰਦੀ ਆ ਕਿਸੇ ਭਰਾ ਨੇ। ਵੈਸੇ ਵੀ ਕਿਸੇ ਵੀਰਾਂ ਦਾ ਪਸ਼ੂਆਂ ਦਾ ਸੂਣ ਸਮਾਉਣ ਦਾ ਸਮਾਂ ਵਿੱਚ ਕੋਈ ਮਹੀਨਾ ਡੇਢ ਮਹੀਨੇ 2 ਮਹੀਨੇ ਬਾਕੀ ਹੁੰਦਾ, ਠੀਕ ਆ ਜੀ।
ਮੱਝ ਮਾਰੇ ਨਾ ਇਹਨੂੰ, ਮੱਝ ਮਾਰੇ ਨਾ, ਬੱਚੀ ਲਿਆ।
ਉਸ ਅਕੋਰਡਿੰਗ ਇਹ ਵੱਛੀ ਜਿਹੜੀ ਤੁਸੀਂ ਖਰੀਦਦਾਰੀ ਕਰ ਲਿਓ, 22,000 ਦੇ ਵਿੱਚ ਇਹ ਮਿਲ ਜੂਗੀ। ਠੀਕ ਆ ਜੀ। ਕਿੰਨੀ ਉਮਰ ਹੈ ਜੀ ਇਹਦੀ?
ਇਹਦੀ 4 ਕੁ ਮਹੀਨੇ ਹੋ ਗਏ ਜੀ।
4 ਕੁ ਮਹੀਨੇ ਆ।
ਹਾਂਜੀ
ਲਓ ਵੀ 4 ਕੁ ਮਹੀਨੇ ਦੋਸਤੋ ਉਮਰ ਆ, ਵੱਛੀ ਕਰੋ ਚੈੱਕ, ਠੀਕ ਆ ਜੀ। ਬਹੁਤ ਸੋਹਣੀ ਫੇਸ ਕੁਆਲਿਟੀ ਆ, ਪਲੀ ਪਲੀਤੀ ਪੂਰੀ ਆ। ਇਹ ਵਾਇਰ ਬੂਟ ਆਪਣੇ ਕੋਲ ਘਰ ਦੀ ਸੀਗੀ ਜਾਂ ਇਹ ਲਈ ਹੈ ਜੀ?
ਹਾਂਜੀ ਹਾਂਜੀ, ਇਹ ਘਰ ਦੀ ਹੋਈ ਆ।
ਘਰ ਦੀ ਵੱਛੀ ਆ ਪੂਰੀ ਆਨ ਜਿਹੜੀ ਐਗਜ਼ੈਕਟ ਆਪਣੇ ਕੋਲ ਨੈਟ ਜਿਹੜੀ 4 ਮਹੀਨੇ ਉਮਰ ਇਹਦੀ।
ਹਾਂ ਹਾਂਜੀ, 4 ਮਹੀਨੇ।
ਲਓ ਜੀ 4 ਮਹੀਨੇ ਦੀ ਉਮਰ ਆ। ਸੋ ਵੱਛੀ ਕਰੋ ਚੈੱਕ, ਠੀਕ ਆ ਜੀ। ਸੋ ਬਹੁਤ ਪਿਆਰਾ ਬੱਚਾ, ਫੇਸ ਕੁਆਲਿਟੀ ਕਰੋ ਚੈੱਕ। ਸੋ ਬਹੁਤ ਸੋਹਣੀ ਪਲੀ ਪਲੀਤੀ ਆ, ਸੰਭੀ ਸੁੰਭੀ ਤੁਸੀਂ ਵੇਖੋ, ਠੀਕ ਆ ਜੀ, ਗੋਲ ਆ ਬਿਲਕੁਲ ਐਨ। ਆ
ਥਣ 4 ਹੀ ਆ ਜੀ ਸੰਧੂ ਸਾਹਿਬ।
ਥਣ ਚਾਰ ਹੀ ਹਨਾ, ਕੋਈ ਫੋੜ ਬੱਚਾ ਨਹੀਂਗਾ।
ਜਮਾ ਹੀ ਨਹੀਂ, ਜਮਾ ਹੀ ਨਹੀਂ।
ਆ ਦੇਖੋ ਜੀ, ਠੀਕ ਹੈ ਜੀ। ਲਓ ਵੀ ਵੱਛੀ ਆ ਵੀ ਦੋਸਤੋ ਚੰਗੀ ਆ। ਤੇ ਵੀਰ ਇਹਦੀ ਕੀ ਮੰਗ ਡਿਮਾਂਡ ਕਰਾਂਗੇ ਅੱਜ?
ਇਹਦੀ ਮੰਗ ਸੰਧੂ ਸਾਹਿਬ ਦੇਣ ਲੈਣ ਵਾਲੀ ਗੱਲ 17,000 ਦੀ ਦੇ ਦਿਆਂਗੇ।
17,000 ਦੀ।
ਹਾਂਜੀ,
ਠੀਕ ਹੈ ਜੀ। ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ 17,000 ਦੀ ਇਹ ਵੱਛੀ, ਠੀਕ ਆ ਜੀ, ਜਰਸੀ ਬਰੀਡ ਦੇ ਵਿੱਚ ਵੱਛੀ ਆ, ਬਹੁਤ ਪਿਆਰੀ ਆ, ਠੀਕ ਆ ਜੀ। ਫੇਸ ਕੁਆਲਿਟੀ ਤੁਸੀਂ ਕਰੋ ਚੈੱਕ ਇੱਕ ਵਾਰੀ, ਠੀਕ ਆ ਜੀ। ਧੌਣ ਧੂਣ ਪੂਰੀ ਮੋਟੀ, ਫੁੱਲ ਰਾਜੀ, ਫੁੱਲ ਵਜਨ weight ਦੇ ਵਿੱਚ ਆ। ਤੇ ਤਕਰੀਬਨ ਕੋਈ 5-6 ਮਹੀਨੇ ਸਾਂਭ ਲਏ ਤੇ AI ਦੇ ਕਾਬਲ ਆ।
ਹਾਂਜੀ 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 ਹਾਂਜੀ।
ਠੀਕ ਆ ਜੀ। ਕੋਈ 11-12 ਮਹੀਨਿਆਂ ਦੀ ਕੋਈ ਚੰਗੀ ਖੇਚਲ ਕਰ ਲੇ ਤੇ ਅੱਜ 5-4 ਮਹੀਨੇ ਉਮਰ ਇਹਦੀ, ਤੇ 11-12 ਮਹੀਨਿਆਂ ਦੀ AI ਦੇ ਕਾਬਲ ਹੋ ਸਕਦੀ ਹੈ।
ਹਾਂਜੀ, 5-4 ਮਿੰਟ ਕਾਬਲ ਹੋ ਸਕਦੀ, ਸਹੀ ਗੱਲ।
ਲਓ ਵੀ ਠੀਕ ਆ ਜੀ। ਸੋ ਵਜਨ ਜਿਹੜੇ ਹਿਸਾਬ ਨਾਲ ਦੋਸਤੋ ਤੁਰਿਆ ਜਾ ਰਿਹਾ, ਉਸ ਹਿਸਾਬ ਨਾਲ ਕਿਸੇ ਭਰਾ ਨੇ ਮੇਨਟੇਨ ਰੱਖਿਆ ਤੇ ਵੱਛੀ ਗਾਂ ਕਰਮਾਂ ਵਾਲੀ ਆਈ ਖਲੋਤੀ ਆ 5-6 ਮਹੀਨਿਆਂ ਨੂੰ। AI ਕਰਵਾ ਕੇ ਤੁਸੀਂ ਅੱਗੇ ਬਿਲਕੁਲ ਲਿਆ ਸਕਦੇ ਜੇ, ਠੀਕ ਆ।
ਇਹ ਕਰਮਾਂ ਵਾਲੀਆਂ ਸਾਲ ਚ ਬਣ ਜਾਂਦੀਆਂ ਵਧੀਆ।
ਹਾਂ, ਬਹੁਤ ਵਧੀਆ। ਤੇ ਠੀਕ ਆ ਵੀਰੇ, ਠੀਕ ਆ। ਮਾੜਾ ਗੇੜਾ ਕਢਾਉਣਾ ਤਾਂ ਕਢਾ ਦੇ ਅੱਜ, ਕੋਈ ਨੀ, ਤੋੜ ਕੇ ਵਿਖਾ ਦੇ ਅੱਜ, ਤੋੜ ਦੇ ਅੱਜ, ਕੋਈ ਨੀ।
ਕਢਾ ਦੇ ਗੇੜਾ।
ਆਹ ਦੇਖੋ,
ਬਾ ਲਿਆ ਮੋੜ ਲਿਆ।
ਲਿਓ, ਮੋੜ ਲਿਓ, ਮੋੜ ਲਿਓ। ਲਓ ਵੀ ਬਹੁਤ ਪਿਆਰਾ ਬੱਚਾ, ਠੀਕ ਆ ਜੀ। ਸੋ ਚੰਗੀ ਵੱਛੀ ਆ। ਸੋ ਕਾਫੀ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ ਜਰਸੀ ਦੇ ਵਿੱਚ ਖਾਸ ਤੌਰ ਤੇ। ਸੋ ਬਾਕੀ ਨਸਲ ਵਸਲ ਤੁਸੀਂ ਆ ਸਾਹਮਣੇ ਦੇਖ ਹੀ ਲਈ ਆ। ਸੋ ਚੰਗੀ ਵੱਛੀ ਤਿਆਰ ਹੋ ਜਾਊਗੀ, ਠੀਕ ਆ। ਤੇ ਕੱਦ ਕੁੱਦ ਵੀ ਇਹਦਾ ਨਾਰਮਲੀ ਜੇ ਗੱਲ ਕਰੀਏ ਤਾਂ ਪੰਜਾਬ ਵਾਲੀ ਜਰਸੀ ਦਾ ਕੱਦ ਕਾਠ ਹੋਊਗਾ, ਕੋਈ ਛੋਟੀ ਜਾਂ ਸਮੁੰਦਰ ਹਾਈਟ ਦੇ ਵਿੱਚ ਨਹੀਂ ਰਹਿੰਦੀ ਗੀ। ਬਹੁਤ ਪਿਆਰੀ ਵੈੜ, ਚੰਗੀ ਵੱਛੀ ਬਣ ਕੇ ਤਿਆਰ ਹੋਊਗੀ। ਤੇ ਇੱਕ ਵੀਰ ਜੀ ਆਪਣੇ ਨੰਬਰ ਕਰ ਦਿਓ ਸਾਂਝੇ।
94171 96601।
ਠੀਕ ਹੈ ਜੀ। ਨੰਬਰ ਇੱਕੋ ਹੀ ਚੱਲਦਾ ਆਪਣੇ ਕੋਲ ਜੀ?
ਹਾਂ, ਦੂਜਾ ਵੀ ਕਰ ਲੂ ਕੋਈ ਨਹੀਂ।
ਆ ਦੋਨੋਂ ਦੋਨੋਂ ਕਰਾ ਦਿਓ।
94780 37909।
ਹਾਂਜੀ, ਠੀਕ ਹੈ ਜੀ। ਲਓ ਵੀ ਇਹ ਨੰਬਰ ਸਰਦਾਰ ਬੂਟਾ ਸਿੰਘ ਹੋਣਾਂ ਦੇ ਦੋਸਤੋ ਸਕਰੀਨ ਦੇ ਉੱਪਰ ਚੱਲਣ ਡਏ ਆ। ਪਿੰਡ ਗਾਦੜੀ ਵਾਲਾ, ਬਿਲਕੁਲ ਨਜ਼ਦੀਕ ਜੀਰਾ, ਜੀਰੇ ਸ਼ਹਿਰ ਦੇ ਬਿਲਕੁਲ ਲਾਗੇ ਪਿੰਡ ਆ ਗਾਦੜੀ ਵਾਲਾ, ਠੀਕ ਆ ਜੀ। ਤੇ ਬਾਕੀ ਜੀਰੇ ਸ਼ਹਿਰ ਤੋਂ ਜਿਹੜੀ ਫਿਰੋਜ਼ਪੁਰ ਨੂੰ ਸੜਕ ਜਾਂਦੀ ਆ, ਇਸੇ ਸੜਕ ਤੋਂ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੀ, ਠੀਕ ਆ ਜੀ। ਤੇ ਜਿਹੜੀ ਸੜਕ ਤਲਵੰਡੀ ਭਾਈ ਨੂੰ ਜਾਂਦੀ ਆ, ਇੱਥੋਂ ਵੀ ਤੁਸੀਂ ਜਿਹੜਾ ਪੁਲ ਉਤਰ ਕੇ ਬਿਲਕੁਲ ਨਾਲ ਮੁੜ ਸਕਦੇ ਜੇ, ਸਿੱਧੀ ਪਿੰਡ ਵਿਜ਼ਿਟ ਕਰ ਜਾਓਗੇ। ਸੋ ਬਾਕੀ ਨੰਬਰ ਸਕਰੀਨ ਤੇ ਚੱਲਣ ਡਏ ਆ, ਕਿਸੇ ਭਰਾ ਨੇ ਵਧੇਰੇ ਜਾਣਕਾਰੀ ਲੈਣੀ ਆ, ਡਿਟੇਲ ਲੈਣੀ ਆ ਤੇ ਤੁਸੀਂ ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।